पापा की डेथ हो गई है। पापा का ब्रेन टीबी हो गया था।
मम्मा क्यों चली गई?
ए, मम्मा कह रही मैं मैं रहना नहीं चाहती, मैं चली गई। चौदह तारीख को।
तो उसके बाद घर पे कमाने वाला और कोई नहीं है क्या?
और कोई नहीं।
ਕੱਲ੍ਹ ਦੀ ਇੱਕ ਵੀਡੀਓ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ ਦਸ ਸਾਲ ਦੇ ਬੱਚੇ Jaspreet ਦੀ। Jaspreet ਦੀ ਪੂਰੀ ਕਹਾਣੀ ਤੁਹਾਡੇ ਨਾਲ ਸਾਂਝੀ ਕਰਾਂਗੇ। ਹੁਣ ਇਸ ਬੱਚੇ ਦੀ ਮਦਦ ਲਈ ਕਈ ਵੱਡੇ ਵੱਡੇ ਬਾਲੀਵੁੱਡ ਦੇ ਸੈਲੀਬ੍ਰਿਟੀ ਵੀ ਦੇਖਣ ਨੂੰ ਮਿਲੇ। ਸਭ ਤੋਂ ਪਹਿਲਾਂ ਆਨੰਦ ਮਹਿੰਦਰਾ ਇਸ ਬੱਚੇ ਦੀ ਮਦਦ ਲਈ ਅੱਗੇ ਆਏ। ਹੁਣ ਬਹੁਤ ਵੱਡੀਆਂ ਵੱਡੀਆਂ ਇਨਾਮੀ ਹਸਤੀਆਂ ਸਪੋਰਟ ਕਰਦੀਆਂ ਦੇਖੀਆਂ। ਸਭ ਤੋਂ ਪਹਿਲਾਂ ਦੱਸਦੀ ਕਿ Jaspreet ਦੀ ਉਮਰ ਦਸ ਸਾਲ ਹੈ। ਪੜ੍ਹਾਈ ਦੇ ਨਾਲ ਨਾਲ Jaspreet ਫਾਸਟ ਫੂਡ ਦੀ ਕਾਰਟ ਲਾਉਂਦਾ ਹੈ। Jaspreet ਦਿੱਲੀ ਦੇ ਤਿਲਕ ਨਗਰ ਦਾ ਰਹਿਣ ਵਾਲਾ ਹੈ। ਜੇਕਰ ਪਰਿਵਾਰ ਦੀ ਗੱਲ ਕਰੀਏ ਤਾਂ Jaspreet ਦੀ ਚੌਦਾਂ ਸਾਲ ਦੀ ਸਿਸਟਰ ਹੈ। Jaspreet ਅਤੇ ਉਸ ਦੀ ਸਿਸਟਰ ਦੋਨੇ ਇਕੱਠੇ ਰਹਿੰਦੇ ਨੇ। Jaspreet ਦੇ ਪਿਤਾ ਦੀ ਮੌਤ ਹੋ ਚੁੱਕੀ ਹੈ। Jaspreet ਦੇ ਪਿਤਾ ਨੂੰ ਬ੍ਰੇਨ ਟੀਬੀ ਸੀ, ਜਿਸ ਦੇ ਚੱਲਦੇ ਉਹਨਾਂ ਦੀ ਮੌਤ ਹੋ ਗਈ। ਉਸ ਤੋਂ ਬਾਅਦ Jaspreet ਦੇ ਮਾਤਾ ਜੀ ਇਹਨਾਂ ਦੋਨਾਂ ਭੈਣ ਭਾਈ ਨੂੰ ਆਪਣੇ ਸਹੁਰੇ ਪਰਿਵਾਰ ਕੋਲ ਛੱਡ ਕੇ ਆਪਣੇ ਪੇਕੇ ਪਰਿਵਾਰ ਚਲੇ ਗਏ, ਜੋ ਕਿ ਪੰਜਾਬ ਦੇ ਵਿੱਚ ਹੈ। Jaspreet ਦੇ ਦੱਸਣ ਮੁਤਾਬਿਕ ਜਦੋਂ ਉਹਨਾਂ ਦੇ ਪਿਤਾ ਦੀ ਮੌਤ ਹੋ ਗਈ, ਉਸ ਤੋਂ ਬਾਅਦ ਇਹਨਾਂ ਦੇ ਮਾਤਾ ਜੀ ਨੇ ਕਿਹਾ ਕਿ ਮੈਂ ਤੁਹਾਡੇ ਨਾਲ ਨਹੀਂ ਰਹਿਣਾ। ਮਾਤਾ ਜੀ ਨੇ ਆਪਣੇ ਸਹੁਰੇ ਪਰਿਵਾਰ ਕੋਲ ਇਹਨਾਂ ਦੋਨੇ ਭੈਣ ਭਾਈਆਂ ਨੂੰ ਛੱਡਿਆ ਤੇ ਉਸ ਤੋਂ ਬਾਅਦ ਉਹ ਆਪਣੇ ਪੇਕੇ ਪਰਿਵਾਰ ਚਲੇ ਗਏ। Jaspreet ਅਤੇ ਉਸ ਦੀ ਸਿਸਟਰ ਦੀ ਪਰਵਰਿਸ਼ ਇਸ ਸਮੇਂ ਉਹਨਾਂ ਦੇ ਚਾਚਾ ਜੀ ਕਰ ਰਹੇ ਨੇ। ਚਾਚਾ ਜੀ ਦੀ ਜ਼ਿੰਮੇਵਾਰੀ ਹੈ ਹੁਣ ਪਾਲਣ ਪੋਸ਼ਣ ਦੀ। ਦੋਨੇ ਬੱਚਿਆਂ ਤੇ ਮਾਂ-ਬਾਪ ਦਾ ਸਾਇਆ ਨਹੀਂ। ਇਹ ਬੱਚੇ ਪੜ੍ਹਾਈ ਦੇ ਨਾਲ-ਨਾਲ ਆਪਣੀ ਘਰ ਗ੍ਰਸਤੀ ਚਲਾਉਣ ਦੇ ਲਈ ਫਾਸਟ ਫੂਡ ਦਾ ਕੰਮ ਕਰਦੇ ਨੇ। ਜਦ ਇਹਨਾਂ ਨੇ ਕੰਮ ਸਟਾਰਟ ਕੀਤਾ, ਉਸ ਤੋਂ ਬਾਅਦ ਇੱਕ food vlogger ਦੇ ਵੱਲੋਂ ਇੱਕ ਵੀਡੀਓ ਸਾਂਝੀ ਕੀਤੀ ਗਈ, ਜਿਸ ਵਿੱਚ ਇਸ ਬੱਚੇ ਦੀ ਮਦਦ ਕਰਨ ਲਈ ਕਿਹਾ ਗਿਆ, ਤਾਂ ਲੋਕਾਂ ਦੇ ਵੱਲੋਂ ਵੀ ਇਸ ਬੱਚੇ ਦੀ ਮਦਦ ਕੀਤੀ ਗਈ। ਵੀਡੀਓ ਵਾਇਰਲ ਹੋਈ, ਉਹ ਤੁਸੀਂ ਨੇ ਵੀ ਦੇਖੀ। ਹੁਣ ਗੱਲ ਕਰਦੇ ਹਾਂ ਕਿ ਮਦਦ ਲਈ ਕੌਣ-ਕੌਣ ਅੱਗੇ ਆਇਆ ਹੈ। ਇਸ ਦਸ ਸਾਲ ਦੇ ਬੱਚੇ Jaspreet ਦੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਇਸ ਬੱਚੇ ਦੀ ਕਹਾਣੀ ਸੁਣ, ਹਿੰਮਤ ਦੇਖ ਆਨੰਦ ਮਹਿੰਦਰਾ ਨੇ ਇਹ ਵੀਡੀਓ ਦੇਖ ਕੇ ਟਵੀਟ ਕੀਤਾ, ਜੋ ਕਿ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ ਕਿ ਹਿੰਮਤ ਦਾ ਨਾਮ Jaspreet ਹੈ, ਪਰ ਉਸ ਦੀ ਪੜ੍ਹਾਈ ਦਾ ਨੁਕਸਾਨ ਨਹੀਂ ਹੋਣਾ ਚਾਹੀਦਾ। ਆਨੰਦ ਮਹਿੰਦਰਾ ਨੇ ਟਵੀਟ ਕਰ ਕਿਹਾ ਵੀ ਇਸ ਬੱਚੇ ਦੀ ਪੜ੍ਹਾਈ ਦਾ ਨੁਕਸਾਨ ਨਹੀਂ ਹੋਣਾ ਚਾਹੀਦਾ। ਟੋਟਲ ਪੜ੍ਹਾਈ ਦਾ ਖਰਚਾ ਲਾਈਫ ਟਾਈਮ ਸਾਡੀ ਮਹਿੰਦਰਾ ਫਾਊਂਡੇਸ਼ਨ ਟੀਮ ਕਰੇਗੀ। ਜੇਕਰ ਕਿਸੇ ਕੋਲ ਵੀ ਇਸ ਬੱਚੇ ਦਾ ਐਡਰੈਸ ਹੈ, ਉਹ ਸਾਡੇ ਨਾਲ ਸੰਪਰਕ ਕਰਨ, ਉਹ ਸਾਨੂੰ ਦੱਸਣ। ਬਾਕੀ ਮਹਿੰਦਰਾ ਫਾਊਂਡੇਸ਼ਨ ਦੀ ਟੀਮ ਜਲਦ ਹੀ ਇਸ ਬੱਚੇ ਦੇ ਪਰਿਵਾਰ ਦੇ ਨਾਲ ਰਾਬਤਾ ਕਰੂਗੀ। ਅਸੀਂ ਬੱਚੇ ਦੀ ਪੜ੍ਹਾਈ ਲਿਖਾਈ ਲਈ ਲਾਈਫ ਟਾਈਮ ਤੱਕ ਕਿਵੇਂ ਮਦਦ ਕਰ ਸਕਦੇ ਹਾਂ, ਉਹ ਪਰਿਵਾਰ ਦੇ ਨਾਲ ਬੈਠ ਕੇ ਗੱਲਬਾਤ ਕਰਾਂਗੇ। ਅੱਜ ਤੋਂ ਇਸ ਬੱਚੇ ਦੀ ਪੜ੍ਹਾਈ ਲਿਖਾਈ ਦੀ ਜ਼ਿੰਮੇਵਾਰੀ ਮਹਿੰਦਰਾ ਫਾਊਂਡੇਸ਼ਨ ਟੀਮ ਦੀ ਹੈ। ਇਸ ਦੇ ਨਾਲ ਹੀ ਤੁਹਾਨੂੰ ਦੱਸਦੀ ਕਿ ਬਾਲੀਵੁੱਡ ਦੇ ਮਸ਼ਹੂਰ ਐਕਟਰ ਅਰਜਨ ਕਪੂਰ ਨੇ ਵੀ ਇੰਸਟਾਗ੍ਰਾਮ ਤੇ ਸਟੋਰੀ ਸਾਂਝੀ ਕੀਤੀ ਤੇ ਉਹਨਾਂ ਨੇ ਲਾਈਫ ਟਾਈਮ ਜਿਹੜੀ ਇਹ ਪੜ੍ਹਾਈ ਦੀ ਗੱਲ ਹੈ ਉਸ ਦਾ ਸਮਰਥਨ ਕੀਤਾ, ਜੋ ਕਿ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ। ਅਰਜਨ ਕਪੂਰ ਦੇ ਵੱਲੋਂ ਇਹ ਪੋਸਟ ਸਾਂਝੀ ਕੀਤੀ ਗਈ। ਇਸ ਦੇ ਨਾਲ ਹੀ ਗੱਲ ਕਰਦੇ ਹਾਂ ਪੰਜਾਬੀ ਇੰਡਸਟਰੀ ਦੀ। ਪੰਜਾਬੀ ਮਸ਼ਹੂਰ ਐਕਟਰ jay randhawa ਵੀ Jaspreet ਦੇ ਨਾਲ ਮੁਲਾਕਾਤ ਕਰਨ ਦਿੱਲੀ ਪਹੁੰਚੇ। jay randhawa ਨੇ ਇਹ ਵਿਸ਼ਵਾਸ ਦਿਵਾਇਆ ਕਿ ਲਾਈਫ ਟਾਈਮ ਕੋਈ ਵੀ ਜੇਕਰ ਇਹਨਾਂ ਨੂੰ ਮਦਦ ਚਾਹੀਦੀ ਹੈ ਤਾਂ ਉਹ ਸਾਡੇ ਨਾਲ ਸੰਪਰਕ ਕਰਨ, ਅਸੀਂ ਇਹਨਾਂ ਦੀ ਮਦਦ ਕਰਾਂਗੇ। ਇਹ jay randhawa ਦੇ ਵੱਲੋਂ ਵਿਸ਼ਵਾਸ ਦਿਵਾਇਆ ਗਿਆ ਕਿ ਕਿਸੇ ਵੀ ਪ੍ਰਕਾਰ ਦੀ ਕੋਈ ਵੀ ਮਦਦ ਚਾਹੀਦੀ ਹੋਵੇ ਤਾਂ ਅਸੀਂ ਹਾਜ਼ਰ ਹਾਂ। ਦੋਸਤੋ, Jaspreet ਦੇ ਇਸ ਜਜ਼ਬੇ ਤੇ ਹਿੰਮਤ ਨੂੰ ਤੁਸੀਂ ਕਿਵੇਂ ਦੇਖਦੇ ਹੋ, ਕਮੈਂਟ ਜ਼ਰੂਰ ਕਰਿਓ। ਇਹ ਵੀਡੀਓ ਤੁਸੀਂ ਕਿੱਥੋਂ ਕਿੱਥੋਂ ਵੇਖ ਰਹੇ ਹੋ, ਆਪਣੇ ਪਿੰਡ ਅਤੇ ਸ਼ਹਿਰ ਦਾ ਨਾਮ ਵੀ ਜ਼ਰੂਰ ਲਿਖਿਓ। ਇੰਸਟਾਗ੍ਰਾਮ ਦਾ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ ਹੈ। ਜਾਂਦੇ ਜਾਂਦੇ ਆਪਣੇ ਭਰਾ ਨੂੰ ਫੋਲੋ ਵੀ ਜ਼ਰੂਰ ਕਰ ਲਿਓ।
आपकी एज कितनी है? एज बताओ अपनी।
दस साल।
दस साल। दस साल की उम्र के अंदर आप एग रोल बना रहे हो? बना लेते हो?
यस।
किससे सीखा आपने?
ये पापा से।
पापा से? पापा नहीं आते दुकान पे?
पापा की डेथ हो गई है।
डेथ हो गई है? ओहो, वो कैसे?
पापा का ब्रेन टी बी हो गया था।
ब्रेन टी बी हो गया था। कब हुई है पापा की डेथ आपके?
चौदह तारीख को।
तो उसके बाद घर पे कमाने वाला और कोई नहीं है क्या?
और कोई नहीं।
आप अकेले ही हो?
हाँ जी, मैं और मेरी बहन है।
बहन है? तो आपकी सिस्टर कितने साल की है?
चौदह।
चौदह साल की। और मम्मा आपकी?
हैं?
मम्मा
मेरी मम्मा पंजाब गई है।
पंजाब, पंजाब चली गई है? पंजाब में कौन रहता है?
पंजाब में मेरी नानी रहती है।
तो आपको छोड़ के चली गई है?
यस।
कभी कभार ऐसा होता है वीडियो करते करते वर्ड खत्म हो जाते हैं। मम्मा क्यों चली गई?
है, मम्मा कह रही मैं मैं रहना नहीं चाहती, मैं चली गई।
मम्मा कहती रहना नहीं चाहती। फिर अब सारी पूरे घर की जिम्मेवारी आपके ऊपर ही है।
हाँ, चाचू के साथ रहता हूँ।
चाचू के साथ रहते हो? दस साल के हो तो कौन सी क्लास में पढ़ते हो? पढ़ाई कर रहे हो छोड़ दिया आपने?
नहीं कर रहा हूँ।
साथ साथ में पढ़ाई भी कर रहे हो?
हाँ जी।
भाई साहब हिम्मत है इस बंदे की, भाई इस बच्चे की हिम्मत है।